ਸ਼ੇਖ ਸਾਦੀ ਕਹਿੰਦੇ ਨੇ, ਦੁਆ ਕੁਨ ਬਸ਼ਬ ਚੂੰ ਗਦਾਇਆਂ ਸੋਜ਼। ਐ ਮਨੁੱਖ, ਰਾਤ ਦੇ ਚੌਥੇ ਪਹਿਰ ਖੁਦਾ ਦੇ ਅੱਗੋਂ ਗਦਾਗਰ ਬਣ ਜਾ। ਭਿਖਾਰੀ ਨੂੰ, ਮੰਗਤੇ ਨੂੰ ਫਾਰਸੀ ਦੇ ਵਿੱਚ ਗਦਾਗਰ ਕਹਿੰਦੇ ਨੇ। ਦੁਆ ਕੁਨ ਬਸ਼ਬ ਚੂੰ ਗਦਾਇਆਂ ਸੋਜ਼। ਰਾਤ ਦੇ ਚੌਥੇ ਪਹਿਰ ਜਿਵੇਂ ਭਿਖਾਰੀ ਫਰਿਆਦ ਕਰਦਾ ਹੈ, ਜਿਵੇਂ ਭਿਖਾਰੀ ਕੂਕ ਮਾਰਦਾ ਹੈ, ਇਸ ਤਰ੍ਹਾਂ ਕੂਕਿਆ ਕਰ, ਇਸ ਤਰ੍ਹਾਂ ਆਵਾਜ਼ ਮਾਰਿਆ ਕਰ। ਦੁਆ ਕੁਨ ਬਸ਼ਬ ਚੂੰ ਗਦਾਇਆਂ ਸੋਜ਼, ਅਗਰ ਮੇ ਕੁਨੀ ਬਾਦਸ਼ਾਹੀ ਬਰੋਜ਼। ਜੇ ਦਿਨ ਦੇ ਸਮੇਂ ਤੂੰ ਬਾਦਸ਼ਾਹਾਂ ਦੀ ਤਰ੍ਹਾਂ, ਮਹਾਨ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹੁੰਦਾ ਹੈ, ਅੰਮ੍ਰਿਤ ਵੇਲੇ ਮੰਗਤਾ ਬਣ ਜਾਇਆ ਕਰ, ਪੁਕਾਰ ਕਰਿਆ ਕਰ। ਬੈਲੈਂਸ ਬਰਾਬਰ ਹੋ ਜਾਂਦਾ ਹੈ। ਸਾਦੀ ਕਹਿੰਦੇ ਨੇ, ਜੋ ਰਾਤ ਦੇ ਚੌਥੇ ਪਹਿਰ ਭਿਖਾਰੀ ਨਹੀਂ ਬਣਦੇ, ਮੰਗਤੇ ਨਹੀਂ ਬਣਦੇ, ਦਿਨ ਭਰ ਰੋਂਦੇ ਪਿੱਟਦੇ ਜ਼ਿੰਦਗੀ ਬਤੀਤ ਕਰਨਗੇ, ਬਾਦਸ਼ਾਹ ਨਹੀਂ ਹੋ ਸਕਣਗੇ। ਦੁਆ ਕੁਨ ਬਸ਼ਬ ਚੂੰ ਗਦਾਇਆਂ ਸੋਜ਼, ਅਗਰ ਮੇ ਕੁਨੀ ਬਾਦਸ਼ਾਹੀ ਬਰੋਜ਼।